ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਤੁਸੀਂ ਮੇਰੇ ਪਿੱਛੇ ਦਾ ਦ੍ਰਿਸ਼ ਦੇਖ ਰਹੇ ਹੋ। ਇਹ ਮੈਂ ਕੋਈ ਕਿਸੇ ਬਾਹਰ ਦੀ ਕੰਟਰੀ 'ਚ ਨਹੀਂ ਆ, ਨਾ ਮੈਂ ਕਿਸੇ ਬਹੁਤ ਵੱਡੇ ਸ਼ਹਿਰ ਵਿੱਚ ਆ। ਇਹ ਜਿਹੜਾ ਤੁਸੀਂ ਪਿੱਛੇ ਦ੍ਰਿਸ਼ ਦੇਖ ਰਹੇ ਆ, ਇਹ ਸ਼੍ਰੀ ਚਮਕੌਰ ਸਾਹਿਬ ਦਾ ਦ੍ਰਿਸ਼ ਹੈ ਜੀ, ਦਾਣਾ ਮੰਡੀ ਸ਼੍ਰੀ ਚਮਕੌਰ ਸਾਹਿਬ। ਆ ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਸਾਰਾ ਦਾਣਾ ਮੰਡੀ ਦਾ ਦ੍ਰਿਸ਼ ਹੈ। ਇਸ ਵਕਤ ਮੈਂ ਦਾਣਾ ਮੰਡੀ ਦੇ ਵਿੱਚ ਆਇਆ ਹੋਇਆ, ਸ਼੍ਰੀ ਚਮਕੌਰ ਸਾਹਿਬ। ਸੋ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਦੋਸਤੋ, ਇੱਕ ਬਹੁਤ ਵੱਡਾ ਜਿਹੜਾ ਮੇਲੇ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ। ਇਹ ਮੇਰਾ ਖਿਆਲ ਆ ਪਹਿਲੀ ਵਾਰ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਇਹ ਜਿਹੜਾ ਮੇਲਾ ਇਹ ਇਹ ਲੱਗਣ ਜਾ ਰਿਹਾ। ਇਹ ਕੋਈ ਪਰਸਨਲ, ਕੋਈ ਪ੍ਰਾਈਵੇਟ ਮੇਲਾ ਹੈ ਜਿਹੜਾ ਟਿਕਟ ਦੇ ਆਧਾਰ ਤੇ ਇਹ ਮੇਲਾ ਦੇਖਿਆ ਜਾਊਗਾ। ਇਹਦੀ ਕੋਈ ਟਿਕਟ ਰੱਖੀ ਹੋਊਗੀ। ਬਾਕੀ ਆਪਾਂ ਚਲੋ ਅੰਦਰ ਜਾ ਕੇ ਜਿਹੜੇ ਇੱਥੋਂ ਦੇ ਪ੍ਰਬੰਧਕ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਸਾਰੀ ਜਾਣਕਾਰੀ ਹੈ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਸਾਂਝੀਆਂ ਕਰਦੇ ਹਾਂ ਆਪਾਂ ਇੱਥੋਂ ਦੀਆਂ ਤਸਵੀਰਾਂ ਤੇ ਸਾਂਝੀ ਕਰਦੇ ਹਾਂ ਇੱਥੋਂ ਦੀ ਜਾਣਕਾਰੀ ਕਿ ਇਹ ਮੇਲਾ ਇਹ ਪਹਿਲਾਂ ਵੀ ਚਮਕੌਰ ਸਾਹਿਬ ਦੇ ਵਿੱਚ ਲੱਗ ਚੁੱਕਿਆ ਜਾਂ ਫਿਰ ਇਹ ਪਹਿਲਾ ਮੇਲਾ ਚਮਕੌਰ ਸਾਹਿਬ ਦੇ ਵਿੱਚ ਲੱਗ ਰਿਹਾ। ਇਸ ਤੋਂ ਪਹਿਲਾਂ ਇਹ ਮੇਲਾ ਕਿੱਥੇ-ਕਿੱਥੇ ਲੱਗ ਚੁੱਕਿਆ? ਰੋਪੜ ਵਿੱਚ ਲੱਗ ਚੁੱਕਿਆ, ਚੰਡੀਗੜ੍ਹ 'ਚ ਲੱਗ ਚੁੱਕਿਆ, ਪਟਿਆਲਾ ਜਾਂ ਪੰਜਾਬ ਦੇ ਵੱਖੋ-ਵੱਖ ਸ਼ਹਿਰਾਂ ਦੇ ਵਿੱਚ ਇਹ ਮੇਲਾ ਲੱਗ ਚੁੱਕਿਆ ਜਾਂ ਫਿਰ ਇਹ ਸਟਾਰਟਿੰਗ ਹੈ ਜਿਹੜੀ ਸ਼੍ਰੀ ਚਮਕੌਰ ਸਾਹਿਬ ਚੋਂ ਹੀ ਕਰਨ ਜਾ ਰਹੇ ਆ। ਸੋ ਆਜੋ, ਮੇਰੇ ਨਾਲ ਜੁੜੋ ਤੇ ਇਸ ਬਲੌਗ ਦੇ ਨਾਲ ਬਣੇ ਰਹੋ ਤੇ ਪੂਰੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਇੱਕ ਕੋਸ਼ਿਸ਼ ਕੀਤੀ ਜਾਏਗੀ ਦੋਸਤੋ। ਸੋ ਇਹ ਹੈਗਾ ਜੀ ਇਸ ਮੇਲੇ ਦਾ ਐਂਟਰੀ ਐਂਟਰੀ ਗੇਟ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਪਿੱਛੇ ਦੇ ਜਿਹੜੇ ਅ, ਤਸਵੀਰਾਂ ਤੁਹਾਨੂੰ ਦਿਖਾ ਦਿੰਦਾ। ਉਹ ਸਾਹਮਣੇ ਤੁਸੀਂ ਰੋਡ ਦੇਖ ਰਹੇ ਹੋ, ਇਹ ਚਮਕੌਰ ਸਾਹਿਬ ਤੋਂ ਜਿਹੜਾ ਮੋਰਿੰਡੇ ਨੂੰ ਰੋਡ ਜਾਂਦਾ, ਉਸ ਰੋਡ ਤੇ ਜਿਹੜਾ ਲਾਸਟ ਵਾਲਾ ਜਿਹੜਾ ਹੈਗਾ ਚਮਕੌਰ ਸਾਹਿਬ ਦੇ ਗੇਟ ਕੋਲ ਜਿਹੜਾ ਚ- ਦਾਣਾ ਮੰਡੀ ਦਾ ਗੇਟ ਹੈ ਜੀ, ਉਸ ਗੇਟ ਦੀ ਬਿਲਕੁਲ ਐਂਟਰੀ ਤੇ ਹੀ ਇਹਨਾਂ ਨੇ ਇਹ ਜਿਹੜੀ ਜਗ੍ਹਾ ਇਹ ਲਿੱਤੀ ਆ ਮੇਲੇ ਵਾਸਤੇ। ਤੇ ਆ ਬਾਕੀ ਸਾਈਡਾਂ ਪਰ ਸਾਰੇ ਇਹਨਾਂ ਨੇ ਬਾਉਂਡਰੀ ਕਰ ਦਿੱਤੀ ਹੈ ਜੀ ਟੀਨਾਂ ਦੀ, ਤਾਂ ਜੋ ਕੋਈ ਹੋਰ ਬਾਹਰ ਤੇ ਨਾ ਜਾ ਸਕੇ, ਕਿ ਜਿਹੜਾ ਬੰਦਾ ਅੰਦਰ ਜਾਊਗਾ ਟਿਕਟ ਲੈ ਕੇ ਹੀ ਅੰਦਰ ਜਾਣ ਦਿੱਤਾ ਜਾਏਗਾ। ਤੇ ਅੰਦਰ ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਚੰਡੋਲ, ਜਿਹੜੇ ਚੰਡੋਲ ਇਹ ਆਪਣੇ ਚਮਕੌਰ ਸਾਹਿਬ ਤੇ ਹੋਰ ਵੀ ਜਿੰਨੇ ਆਪਣੇ ਪੰਜਾਬ ਦੇ ਵਿੱਚ ਮੇਲੇ ਆਰਗੇਨਾਈਜ਼ ਕੀਤੇ ਜਾਂਦੇ ਆ, ਜਿਹੜੇ ਮੇਲੇ ਲੱਗਦੇ ਆ, ਉਹਨਾਂ ਮੇਲਿਆਂ ਦੇ ਵਿੱਚ ਇਹ ਚੰਡੋਲ ਹੈ ਜਿਹੜਾ, ਇਹਦੀ ਮਨਜ਼ੂਰੀ ਨਹੀਂ ਦਿੱਤੀ ਜਾਂਦੀ, ਲੇਕਿਨ ਇਸ ਮੇਲੇ ਦੇ ਵਿੱਚ ਇਹ ਚੰਡੋਲ ਹੈਗਾ ਹੈ ਜੀ। ਤੇ ਬਾਕੀ ਆ ਦੇਖੋ, ਇੱਕ ਬਹੁਤ ਵੱਡਾ ਇਹਨਾਂ ਨੇ ਜਹਾਜ਼ ਬਣਾਇਆ ਹੋਇਆ ਤੇ ਮੇਰਾ ਖਿਆਲ ਹੈ ਕੋਈ ਰੈਸਟੋਰੈਂਟ ਇਹ ਟਾਈਪ ਕੋਈ ਸਿਸਟਮ ਹੈਗਾ ਇਹ ਜਿਹੜਾ ਇਹਨਾਂ ਨੇ ਇਹ ਜਹਾਜ਼ ਦੇ ਵਿੱਚ ਬਣਾਇਆ ਹੋਇਆ। ਤੇ ਆਜੋ, ਹੁਣ ਸਾਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਪਹਿਲਾਂ ਆਪਾਂ ਚੱਲਦੇ ਆ ਅੰਦਰ ਮੇਨ ਐਂਟਰੀ ਜੀ। ਤੇ ਆ ਦੇਖੋ ਜੀ, ਇਹ ਮੇਨ ਐਂਟਰੀ ਹੈ। ਇਹਨਾਂ ਨੇ ਮੇਨ ਐਂਟਰੀ ਵੀ ਬਹੁਤ ਵਧੀਆ ਆਕਰਸ਼ਿਤ ਬਣਾਈ ਹੋਈ ਹੈ ਕਿ ਬੱਚੇ ਇਸ ਨੂੰ ਦੇਖ ਕੇ ਜਿਹੜੇ ਆ ਕਿ ਬਹੁਤ ਖੁਸ਼ ਹੋਣਗੇ। ਆਜੋ, ਤੇ ਆ ਹੁਣ ਆਪਾਂ ਦੋਸਤੋ ਮੇਨ ਐਂਟਰੀ ਤੋਂ ਅੰਦਰ ਆ ਚੁੱਕੇ ਆ ਜੀ। ਤੇ ਇੱਧਰ ਹਜੇ ਇਹ ਮੇਲੇ ਦੀ ਜਿਹੜੀ ਤਿਆਰੀ ਚੱਲ ਰਹੀ ਆ ਤੇ ਜਿਹੜੇ ਸਾਡੇ ਇਹ ਹੈਗੇ ਆ ਇਸ ਮੇਲੇ ਦੇ ਪ੍ਰਬੰਧਕ ਹੈ, ਜਿਹੜੇ ਨੌਜਵਾਨ ਮੁੰਡੇ ਹੋਰ ਜਿਹੜੇ ਇਹਨਾਂ ਦੇ ਕਰਮਚਾਰੀ ਆ, ਉਹ ਤਿਆਰੀ ਕਰਨ ਲੱਗੇ ਹੋਏ ਆ ਜੀ ਪੂਰੀ। ਤੇ ਆਜੋ ਇਹਨਾਂ ਨਾਲ ਗੱਲਬਾਤ ਕਰਕੇ ਬਾਕੀ ਇਹਦਾ ਅੰਦਰਲਾ ਵੀ ਦ੍ਰਿਸ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਕ ਇੱਕ ਚੀਜ਼, ਇੱਕ ਇੱਕ ਬਰੀਕੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਇਸ ਮੇਲੇ ਦੀ। ਤੇ ਆਜੋ ਜੀ, ਤੇ ਇਹਨਾਂ ਨੂੰ ਪੁੱਛਦੇ ਆ ਕਿੰਨੇ ਦਿਨ ਇਹ ਮੇਲਾ ਚੱਲਣਾ ਹੈ ਤੇ ਕਿੰਨੀ ਤਰੀਕ ਤੋਂ ਇਹ ਮੇਲਾ ਸ਼ੁਰੂ ਹੋਣਾ ਹੈ, ਤੇ ਆਪਾਂ ਸਾਰੀ ਜਾਣਕਾਰੀ ਹੈ ਜਿਹੜੀ ਇੱਥੋਂ ਇਹਨਾਂ ਨਾਲ ਸਾਂਝੀ ਕਰਦੇ ਆ।
ਤੇ ਉਹ ਜਾਣਕਾਰੀ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਚਮਕੌਰ ਸਾਹਿਬ ਦੇ ਵਿੱਚ ਮੇਰਾ ਖਿਆਲ ਆ ਇਹ ਸਾਡੀ ਸੋਝੀ ਦੇ ਵਿੱਚ ਤਾਂ ਇਹ ਪਹਿਲੀ ਵਾਰ ਇਹ ਮੇਲਾ ਲੱਗਣ ਜਾ ਰਿਹਾ ਜੀ, craft bazar. ਸੋ ਆ ਦੇਖੋ ਜੀ, ਦੁਕਾਨਾਂ ਲੱਗ ਰਹੀਆਂ ਤੇ ਇੱਧਰ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਕਿਸ਼ਤੀਆਂ, ਚੰਡੋਲ। ਇਹ ਦੋਸਤੋ, ਜਿੱਦਾਂ ਹੁਣ ਆਪਣੇ ਪੰਜਾਬ ਦੇ ਵਿੱਚ ਇਹ ਚੰਡੋਲ ਵੈਸੇ ਜਿਹੜੇ ਆਪਣੇ ਕੋਈ ਸਾਂਝੇ ਮੇਲੇ ਹੁੰਦੇ ਆ ਜਿਹੜੇ, ਉਹਨਾਂ ਦੇ ਵਿੱਚ ਤਾਂ ਇਹ ਚੰਡੋਲਾਂ ਦੀ ਪਰਮਿਸ਼ਨ ਨਹੀਂ ਦਿੱਤੀ ਜਾਂਦੀ, ਲੇਕਿਨ ਇਸ ਮੇਲੇ ਦੇ ਵਿੱਚ ਤੁਸੀਂ ਚੰਡੋਲ ਦਾ ਵੀ ਆਨੰਦ ਮਾਣ ਸਕੋਗੇ। ਆਹ ਦੇਖੋ ਜੀ, ਇਸ ਮੇਲੇ ਦੇ ਵਿੱਚ ਚੰਡੋਲਾਂ ਦੇ ਵੀ ਤੁਸੀਂ ਨਜ਼ਾਰੇ ਲੈ ਸਕੋਗੇ ਤੇ ਕਿਸ਼ਤੀਆਂ ਦੇ ਨਜ਼ਾਰੇ ਵੀ ਲੈ ਸਕੋਗੇ। ਬਹੁਤ ਵਧੀਆ ਪ੍ਰੋਗਰਾਮ ਜਿਹੜਾ ਇਹਨਾਂ ਨੇ ਆਰਗੇਨਾਈਜ਼ ਕੀਤਾ ਹੋਇਆ ਜੀ। ਤੇ ਆਜੋ ਆਪਾਂ ਬਾਕੀ ਦੇਖਦੇ ਹਾਂ ਜੀ ਇੱਥੋਂ ਪ੍ਰਬੰਧਕ ਹੈ ਜਿਹੜੇ ਇੱਥੋਂ ਦੇ। ਤੇ ਉਹ ਦੇਖੋ ਜੀ, ਬੱਚਿਆਂ ਲਈ ਜਿਹੜੀਆਂ ਜੀਪਾਂ, ਛੋਟੇ ਛੋਟੇ ਝੂਲੇ ਹੁੰਦੇ ਆ, ਉਹਨਾਂ ਦਾ ਪ੍ਰੋਗਰਾਮ ਉਹ ਵੀ ਇਹਨਾਂ ਨੇ ਕਰਿਆ ਹੋਇਆ। ਤੇ ਆਹ ਦੇਖੋ ਜੀ, ਆਹ ਜਿਹੜੀਆਂ ਇਹ ਡੱਬੇ ਬਣਾਏ ਹੋਏ, ਇੱਕ ਤਰ੍ਹਾਂ ਦੀ ਰੇਲ ਗੱਡੀ ਕਿਹਾ ਜਾਂਦਾ ਇਹਨੂੰ ਜੀ। ਇਹ ਵੀ ਜਿਹੜੀ ਅਪ ਡਾਊਨ ਹੋ ਕੇ ਉੱਪਰ ਥੱਲੇ ਨੂੰ ਪੂਰਾ ਆਨੰਦ, ਜਿੱਦਾਂ ਕਿ ਕੋਈ ਝੂਲੇ ਦਾ ਆਨੰਦ ਜਿਹੜਾ ਇਹਦੇ ਵਿੱਚ ਮਹਿਸੂਸ ਹੁੰਦਾ ਜੀ। ਤੇ ਆਹ ਦੇਖੋ ਜੀ ਉੱਪਰ ਚੰਡੋਲ, ਤੇ ਇਧਰ ਆ ਦੁਕਾਨਾਂ ਲੱਗਣ ਲੱਗੀਆਂ ਹੋਈਆਂ ਜੀ। ਸਾਰੀਆਂ ਦੁਕਾਨਾਂ ਦੀ ਜਿਹੜੀ ਦਿੱਖ ਹੈਗੀ ਆ, ਜਿਹੜੀ ਲੋਕਾਂ ਸਾਰੀ ਇੱਕ ਜਿਹੀ ਆ। ਤੇ ਆਹ ਦੇਖੋ ਜੀ, ਤੇ ਉਹ ਸਾਹਮਣੇ ਫਿਰਦੇ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਹਾਂਜੀ ਸਰ, ਇਹ ਚਮਕੌਰ ਸਾਹਿਬ ਦੇ ਵਿੱਚ ਮੇਰਾ ਖਿਆਲ ਆ ਪਹਿਲੀ ਵਾਰ ਇਹ ਮੇਲਾ ਲੱਗਣ ਜਾ ਰਿਹਾ ਜੀ।
पहली बार।
ਹਾਂਜੀ, ਇਸ ਤੋਂ ਪਹਿਲਾਂ ਤੁਸੀਂ ਕਿੱਥੇ ਕਿੱਥੇ, ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਇਹ ਮੇਲੇ ਲਾਏ ਆ ਜੀ?
हर एक शहर में लगाते हैं भाई, जहाँ भी हो।
ਅੱਛਾ, ਇਸ ਤੋਂ ਪਹਿਲਾਂ ਕਿੱਥੇ ਲੱਗਿਆ ਹੋਇਆ ਸੀ ਜੀ?
समराला।
ਸਮਰਾਲਾ ਜੀ। ਤੇ ਸਰ, ਕਿੰਨੇ ਕਿੰਨੀ ਕੁ ਤਰੀਕ ਤੱਕ ਇਹ ਮੇਲਾ ਜਿਹੜਾ ਹੈਗਾ, ਇਹ ਪ੍ਰਬੰਧ ਪੂਰਾ ਹੋ ਜਾਊਗਾ ਜੀ, ਸ਼ੁਰੂ ਹੋ ਜਾਊਗਾ?
ये आज शुरू कर देंगे, सत्रह अगस्त तक है।
ਅੱਜ ਤੋਂ ਲੈ ਕੇ ਸਤਾਰਾਂ ਅਗਸਤ ਤੱਕ ਜੀ। ਸੋ ਬਹੁਤ ਬਹੁਤ ਧੰਨਵਾਦ ਜੀ। ਕਿੰਨੀ ਇਸ ਮੇਲੇ ਦੇ ਅੰਦਰ ਆਉਣ ਦਾ ਜਿਹੜਾ ਪਾਸ ਆ, ਐਂਟਰੀ ਕਿਆ ਰੇਟ ਰੱਖਿਆ ਹੋਇਆ ਜੀ?
वो बड़ा भाई है वहाँ, उसको पता, उससे बात करो।
ਅੱਛਾ ਅੱਛਾ ਜੀ, ਓਕੇ। ਸੋ ਇਹ ਕਹਿੰਦੇ ਆ ਕਿ ਉਧਰ ਇਹਨਾਂ ਦੇ ਕੋਈ ਵੱਡੇ ਭਰਾ ਹੈ ਜੀ, ਇਹ ਜਿਹੜੇ ਇੱਥੋਂ ਦੇ ਪ੍ਰਬੰਧਕ ਹੈ, ਉਹਨਾਂ ਨਾਲ ਆਪਾਂ ਜਾਣਕਾਰੀ ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ ਜੀ। ਆਜੋ। ਤੇ ਇਸ ਤੋਂ ਬਾਅਦ ਦੋਸਤੋ ਤੁਹਾਨੂੰ ਇੱਕ ਇੱਕ ਚੀਜ਼ ਆ ਜਿਹੜੀ ਇੱਥੋਂ ਦੀ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ, ਸੋ ਜੁੜੇ ਰਹੋ ਇਸ ਬਲੌਗ ਦੇ ਨਾਲ। ਇੱਕ ਇੱਕ ਇੱਥੋਂ ਦਾ ਜਿਹੜਾ ਝੂਲਾ ਏ, ਜਾਂ ਫਿਰ ਇੱਥੇ ਜਿਹੜੀਆਂ ਦੁਕਾਨਾਂ ਲੱਗਣੀਆਂ, ਜਾਂ ਇੱਥੇ ਬੱਚਿਆਂ ਲਈ ਜਿਹੜੇ ਜਿਹੜੇ ਵੀ ਇਹਨਾਂ ਨੇ ਪ੍ਰਬੰਧ ਕੀਤੇ ਹੋਏ ਆ, ਉਸ ਚੀਜ਼ ਨੂੰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਜੁੜੇ ਰਹੋ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਤੁਸੀਂ ਵੀ ਇਸ ਪ੍ਰਬੰਧ ਦੇ ਵਿੱਚ ਹੈ ਜੀ?
ਨਹੀਂ ਨਹੀਂ ਭਾਈ।
ਹਾਂਜੀ, ਕਿੱਧਰ ਹੈ ਜੀ ਉਹ? ਵੀਰ ਜੀ ਕਹਿੰਦੇ ਇੱਧਰ ਆ ਵੱਡਾ ਭਰਾ।
ਵੱਡਾ ਭਰਾ ਆਪਣਾ ਹੀ ਹੈ ਜੀ, ਆਪਣੇ ਹੀ।
ਹਾਂਜੀ, ਕਿੱਧਰ ਹੈ ਜੀ?
ਇੱਥੇ ਹੋਣਾ।
ਅੱਛਾ ਜੀ।
ਦੱਸੋ।
ਤੇ ਅੱਜ ਅੱਜ ਸ਼ੁਰੂ ਹੋਣਾ ਜੀ ਮੇਲਾ?
ਅੱਜ ਹੋ ਜੂਗਾ ਜੀ।
ਅੱਜ ਤੋਂ ਲੈ ਕੇ ਕਹਿੰਦੇ ਸਤਾਰਾਂ ਅਗਸਤ ਤੱਕ ਹੈ ਜੀ।
ਸਤਾਰਾਂ ਅਗਸਤ ਤੋਂ, ਹਾਂਜੀ, ਸਤਾਰਾਂ ਅਗਸਤ।
ਹਾਂਜੀ, ਤੇ ਇਹਦੀ ਮੇਲੇ ਦੀ ਸਰ ਕਿੰਨੀ ਫੀਸ ਕਿੰਨੀ ਰੱਖੀ ਹੋਈ ਹੈ ਐਂਟਰੀ ਅੰਦਰ?
ਵੀਹ ਸੌ ਭਾਈ ਨੇ ਰੱਖੀ ਹੈ, ਭਾਈ ਨੂੰ ਪਤਾ ਜੀ।
ਅੱਛਾ, ਉਹਨਾਂ ਨੂੰ ਪਤਾ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਿਹੜੀ ਆ ਤੁਸੀਂ ਆਹ ਚੀਜ਼ ਬਣਾਈ ਹੋਈ ਹੈ ਜੀ, ਇਹ ਜਹਾਜ਼ ਬਣਾਇਆ ਹੋਇਆ, ਇਹ ਕਿਆ ਰੈਸਟੋਰੈਂਟ ਹੈ ਇਹਦੇ ਅੰਦਰ ਕਿਆ ਚੀਜ਼ ਬਣਾਈ?
ਹਾਂਜੀ। ਨਹੀਂ, ਰੈਸਟੋਰੈਂਟ ਨਹੀਂ, ਕੱਲਾ ਨਿਕਲਣ ਦਾ ਰਾਹ।
ਅੱਛਾ ਜੀ।
ਇਹਦੇ ਅੰਦਰੋਂ ਜਾਣਾ ਤੇ ਬਾਹਰ ਆਣਾ।
ਅੱਛਾ ਜੀ।
ਹੂੰ।
ਇਹ ਐਂਟਰੀ ਬਣਾਈ ਹੋਈ ਹੈ ਮਤਲਬ ਇਹਦੇ ਅੰਦਰ ਤੇ ਹੋ ਕੇ ਐਂਟਰੀ ਹੈ।
ਹਾਂਜੀ ਹਾਂਜੀ। ਆਪਣਾ ਕੀ ਕੰਮ ਹੈ?
ਸਾਡਾ ਵੀਰ ਜੀ, ਸਾਡਾ ਚੈਨਲ ਹੈ ਜੀ।
ਚੈਨਲ ਹੈ ਤੁਹਾਡਾ ਕਿਹੜਾ ਜੀ?
ਹਾਂਜੀ, ਕਰਮਜੀਤ ਸਿੰਘ ਚੈਨਲ ਹੈ ਸਾਡਾ ਤੇ ਇੱਕ ਜੈਰਾਮ ਬੇਲਾ ਵਿਰਸਾ ਸਾਡਾ ਚੈਨਲ ਆ।
ਕਰਮਜੀਤ ਸਿੰਘ ਜੀ, ਠੀਕ ਹੈ।
ਉਹ ਚੈਨਲ ਤੇ ਤੁਹਾਡੀਆਂ ਵੀਡੀਓ ਜਲਦੀ ਅਪਲੋਡ ਕਰਾਂਗੇ ਜੀ, ਤਾਂ ਜੋ ਇੱਥੋਂ ਦੇ ਜਿੰਨੇ ਵੀ ਸਾਡਾ ਏਰੀਆ ਹੈ ਸਾਰਾ ਸਾਡੇ ਚੈਨਲ ਨਾਲ ਜੁੜਿਆ ਹੋਇਆ, ਉੱਥੋਂ ਤੱਕ ਵੀਡੀਓ ਪਹੁੰਚੂਗੀ, ਤਾਂ ਜੋ ਕੋਈ ਵੀ ਬੰਦਾ ਪਿੰਡਾਂ ਦੇ ਵਿੱਚ ਕੋਈ ਰਹਿ ਨਾ ਜਾਵੇ ਜੀ ਤੁਹਾਡੇ ਮੇਲੇ 'ਚ ਆਉਣ ਤੋਂ।
ਹਾਂਜੀ, ਵੀਡੀਓ ਅਪਲੋਡ ਕਰੋ ਤੁਸੀਂ। ਹਾਂਜੀ, ਜੁੜਿਆ ਹੋਇਆ। ਸੋਸ਼ਲ ਮੀਡੀਆ ਤੇ ਪੈ ਜਾਂਦੀ ਹੈ, ਵਾਇਰਲ ਹੋ ਜਾਂਦਾ। ਹਾਂਜੀ ਹਾਂਜੀ, ਸਹੀ।
ਉਹ ਹੈ ਜੀ। ਕਿਆ ਤੁਸੀਂ ਸਾਨੂੰ ਅੰਦਰਲੀਆਂ ਤਸਵੀਰਾਂ ਦਿਖਾ ਸਕਦੇ ਹੋ ਜੀ?
ਹਾਂਜੀ, ਚੱਲ ਜਾਓ ਗੇਟ ਤੇ।
ਆ ਜਾਓ ਮਾੜੇ ਨਾਲ ਆ ਜੀ।
ਤੁਸੀਂ ਜਾਓ, ਤੁਸੀਂ ਜਾਓ, ਵੇਖੋ।
ਅੱਛਾ ਜੀ, ਸੋ ਆਜੋ ਦੋਸਤੋ, ਪਹਿਲਾਂ ਤੁਹਾਨੂੰ ਇਸ ਜਹਾਜ਼ ਦੇ ਅੰਦਰ ਦੀਆਂ ਤਸਵੀਰਾਂ ਜਿਹੜੀਆਂ ਦਿਖਾਉਣ ਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਅੱਛਾ, ਪਾਇਲਟ ਵੀ ਹੈ ਜੀ ਅੰਦਰ? ਅੱਛਾ, ਸੋ ਦੋਸਤੋ ਇਹ ਕਹਿੰਦੇ ਆ ਕਿ ਅੰਦਰ ਪਾਇਲਟ ਵੀ ਹੈਗੇ ਆ। ਚਲੋ ਆਜੋ, ਤੁਹਾਨੂੰ ਪਹਿਲਾਂ ਜਹਾਜ਼ ਦੇ ਅੰਦਰ ਜਾਣ ਦੀਆਂ ਜਿਹੜੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਤੁਹਾਨੂੰ ਪੂਰਾ ਆਨੰਦ ਜਿਹੜਾ ਕਹਿੰਦੇ ਆ ਇਹ ਬਾਈ ਦੱਸਦੇ ਆ ਕਿ ਇਸ ਜਹਾਜ਼ ਦੇ ਵਿੱਚ ਜਾ ਕੇ ਤੁਹਾਨੂੰ ਬਿਲਕੁਲ ਉਹੀ ਫੀਲ ਆਏਗੀ ਕਿ ਤੁਸੀਂ ਅਸਲੀ ਜਹਾਜ਼ ਦੇ ਵਿੱਚ ਜਿੱਦਾਂ ਬੈਠੇ ਹੁੰਦੇ ਆ। ਤੇ ਆਹ ਦੇਖੋ ਜੀ, ਆਹ ਇਹ ਤੇ ਅੱਛਾ ਇਹ ਐਂਟਰੀ ਹੈ ਜੀ, ਇਹ ਮੇਨ ਐਂਟਰੀ ਹੈ ਦੋਸਤੋ। ਇਹ ਇੱਥੋਂ ਐਂਟਰ ਹੋ ਕੇ ਜਿਹੜੀ ਮੇਨ ਐਂਟਰੀ ਹੈਗੀ ਆ ਮੇਲੇ ਦੇ ਅੰਦਰ ਆਉਣ ਦੀ, ਉਹ ਇਹ ਐਂਟਰੀ ਹੈ ਜੀ। ਤੁਸੀਂ ਇੱਥੋਂ ਐਂਟਰ ਹੋ ਕੇ ਤੇ ਇੱਧਰ ਤੇ ਫਿਰ ਇੱਧਰ ਨੂੰ ਉਤਰਨਾ ਜੀ ਤੁਸੀਂ। ਆਹ ਦੇਖੋ ਜੀ, ਸਾਫ ਸਫਾਈ ਚੱਲ ਰਹੀ ਆ, ਇੱਧਰ ਕਰਮਚਾਰੀ ਨਾਲ ਦੀ ਨਾਲ ਸਾਫ ਸਫਾਈ ਕਰ ਰਹੇ ਆ ਜੀ। ਤੇ ਆਹ ਦੇਖੋ ਜੀ, ਆਹ ਤੁਹਾਨੂੰ ਤਸਵੀਰ ਦਿਖਾਉਂਦਾ, ਪੂਰਾ ਇੱਕ ਪਲੇਨ ਬਣਾਇਆ ਹੋਇਆ ਜੀ। ਤੇ ਆਹ ਦੇਖੋ ਉਧਰੋਂ ਐਂਟਰ ਹੋ ਕੇ ਦੋਸਤੋ ਇਹ ਮੇਨ ਐਂਟਰੀ ਹੈ ਜਿਹੜੀ। ਆਹ ਦੇਖੋ ਜੀ, ਇੱਥੋਂ ਤੁਸੀਂ ਇੱਧਰ ਆਣਾ, ਫਿਰ ਤੁਸੀਂ ਮੇਲੇ ਦੇ ਵਿੱਚ ਐਂਟਰ ਹੋਣਾ ਹੈ। ਇੱਕ ਇਹ ਮੇਲਾ ਜਿਹੜਾ ਤੁਸੀਂ ਇਹਨਾਂ ਨੇ ਕੀਤਾ ਹੋਇਆ ਆਰਗੇਨਾਈਜ਼ ਕਿ ਤੁਸੀਂ ਜਹਾਜ਼ ਦੇ ਵਿੱਚੋਂ ਇੱਕ ਸਾਈਡ ਤੋਂ ਐਂਟਰ ਹੋ ਕੇ ਤਾਂ ਦੂਸਰੀ ਸਾਈਡ ਤੁਸੀਂ ਐਂਟਰ ਹੋਣਾ ਹੈ ਮੇਲੇ ਦੇ ਅੰਦਰ। ਬਾਹਰ ਤੋਂ ਚੜੋਗੇ ਤੇ ਮੇਲੇ ਦੇ ਅੰਦਰ ਆ ਕੇ ਤੁਸੀਂ ਐਂਟਰ ਹੋ ਜਾਓਗੇ, ਮੇਲੇ ਦੇ ਅੰਦਰ ਤੁਸੀਂ ਆ ਜਾਓਗੇ। ਤੇ ਇਹ ਤਸਵੀਰਾਂ ਲੱਗੀਆਂ ਹੋਈਆਂ ਤੇ ਆਜੋ ਤੁਹਾਨੂੰ ਸਾਰੇ ਮੇਲੇ ਦੀ ਇਸ ਗਰਾਊਂਡ ਦੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਸੋ ਬਲੌਗ ਦੇ ਨਾਲ ਬਣੇ ਰਹੋ ਦੋਸਤੋ, ਇਸ ਵੀਡੀਓ ਦੇ ਨਾਲ ਬਣੇ ਰਹੋ। ਤੇ ਆਹ ਦੇਖੋ ਜੀ ਦੁਕਾਨਾਂ। ਹਾਂਜੀ ਸਰ, ਸਤਿ ਸ੍ਰੀ ਅਕਾਲ ਜੀ। ਅੱਛਾ ਸਰ, ਇਸ ਮੇਲੇ ਦੇ ਵਿੱਚ ਤੁਹਾ ਤੁਸੀਂ ਕੋਈ ਦੁਕਾਨ ਲਗਾਉਣ ਜਾ ਰਹੇ ਹੋ ਜੀ?
ਹਾਂਜੀ, ਜਵੈਲਰੀ ਦੀ ਹੈ ਜੀ।
ਅੱਛਾ ਜੀ, ਇਹ ਜਵੈਲਰੀ ਦੀ ਦੁਕਾਨ ਹੈ, ਸੇਲ ਹੋਊਗੀ ਜੀ?
ਹਾਂਜੀ, ਸੇਲ ਹੋ ਗਈ ਜੀ।
ਅੱਛਾ ਜੀ, ਸੋ ਇਹ ਲੇਡੀਜ਼ ਸਾਰਾ ਸਮਾਨ ਲੇਡੀਜ਼ ਹੋਊਗਾ ਜੀ?
ਸਾਰਾ ਲੇਡੀ ਔਰ ਫੈਂਸੀ ਹੋਗਾ ਜੀ।
ਲੇਡੀਜ਼ ਔਰ ਫੈਂਸੀ ਸਮਾਨ ਇਹਨਾਂ ਦੇ ਕੋਲ ਹੋਊਗਾ ਜੀ। ਤੇ ਹੋਰ ਕਿਹੜੀਆਂ ਕਿਹੜੀਆਂ ਦੁਕਾਨਾਂ ਉਰੇ ਲੱਗਣੀਆਂ ਜੀ? ਹਾਂਜੀ ਸਰ, ਤੁਸੀਂ ਕਿਸ ਚੀਜ਼ ਦੀ ਦੁਕਾਨ ਲਗਾਉਣ ਜਾ ਰਹੇ ਹੋ ਜੀ? ਛੱਲਿਆਂ ਦੀ ਜੀ। ਲੇਡੀਜ਼ ਜਾਂ ਜੈਂਟਸ?
Ladies
ladies, ladies ਬਾਈ, ਸਾਰਾ ਲੇਡੀਜ਼, ਕਿਉਂਕਿ ਤੇ ਬਾਈ ਤੀਆਂ ਦੇ ਤਿਉਹਾਰ ਚੱਲ ਰਹੇ ਆ। ਅੱਛਾ, ਜੈਂਟਸ ਆ ਤੁਹਾਡੇ ਕੋਲ, ਉਹਨਾਂ ਕੋਲ ਜੈਂਟਸ ਸਾਰੇ ਛੱਲੇ ਆ ਜੀ। ਤੇ ਇੱਧਰ ਵੀ ਆ। ਹਾਂਜੀ ਵੀਰ ਜੀ, ਤੁਸੀਂ ਤੁਸੀਂ ਕਿਸ ਚੀਜ਼ ਦੀ ਦੁਕਾਨ ਲਗਾਉਣ ਜਾ ਰਹੇ ਹੋ ਜੀ?
ਪਾਣੀ ਵੇਚਾਂਗੇ ਭਾਈ।
ਅੱਛਾ, ਤੁਸੀਂ ਪਾਣੀ ਆ, ਚਲੋ ਜ਼ਰੂਰੀ ਆ, ਗਰਮੀ ਹੈ ਜੀ। ਚਲੋ ਠੀਕ ਹੈ, ਠੀਕ ਹੈ। ਲੋ ਦੋਸਤੋ, ਇੱਧਰ ਆ ਵੀਰ ਹੋਣੀ ਕੈਪ ਤੇ ਐਨਕਾਂ ਅਹ ਇਹਨਾਂ ਨੇ ਆਪਣੀਆਂ ਸਜਾ ਲੀਆਂ। ਤੇ ਦੇਖੋ ਤੁਸੀਂ, ਤੁਹਾਨੂੰ ਮੇਲੇ ਦੇ ਵਿੱਚ ਕਿਹੜੀ ਕਿਹੜੀ ਚੀਜ਼ ਇੱਥੇ ਤੁਹਾਨੂੰ ਖਰੀਦਣ ਨੂੰ ਅਹ, ਮਿਲ ਸਕਦੀ ਹੈ ਜੀ। ਤੇ ਆ ਦੇਖੋ ਜੀ, ਇੱਧਰ ਕੈਪਸ ਇਹਨਾਂ ਨੇ ਤੇ ਬਾਕੀ ਐਨਕਾਂ ਲਗ- ਰ- ਰੱਖੀਆਂ ਹੋਈਆਂ ਜਿਹੜੀਆਂ ਫੈਂਸੀ ਵੀ ਆ, ਸਿੰਪਲ ਵੀ ਆ। ਤੇ ਇੱਧਰ ਆ ਸਾਰਾ ਕੱਪੜਾ।
ਸੋ ਸਰ, ਅੱਛਾ, ਜਿਹੜਾ ਸਮਾਨ ਤੁਹਾਡੇ ਕੋਲ ਦਿਖ ਰਿਹਾ ਇਹੀ ਆ ਹਜੇ ਜਾਂ ਫਿਰ ਹੋਰ ਖੁੱਲਣਾ ਹੀ ਹਜੇ?
और खुलना, अभी तो स्टार्टिंग हो रहा।
ਅਜੇ ਸਟਾਰਟਿੰਗ ਹੋ ਰਹੀ ਹੈ। ਅੱਜ ਹੋ ਜਾਊਗਾ ਜੀ ਸਟਾਰਟ?
आज स्टार्ट है।
ਲੋ ਦੋਸਤੋ, ਅੱਜ ਸਟਾਰਟਿੰਗ ਕਹਿੰਦੇ ਆ ਵੀ ਹੋ ਜਾਣੀ ਹੈ। ਤੇ ਇੱਧਰ ਆ ਦੇਖੋ ਜੀ, ਇੱਧਰ ਇਹਨਾਂ ਨੇ ਵੀ ਆਹ ਸਾਰਾ ਜਿਹੜਾ ਲੇਡੀਜ਼ ਦਾ ਸਮਾਨ, ਬੱਚਿਆਂ ਦਾ ਸਮਾਨ ਜਿਹੜਾ ਹੈਗਾ, ਔਰ ਬਹੁਤ ਹੀ ਖੂਬਸੂਰਤ ਮੇਲਾ ਇਹ ਹੋਣ ਵਾਲਾ ਦੋਸਤੋ ਲੱਗਣ ਜਾ ਰਿਹਾ, ਜਿਹੜਾ ਬਹੁਤ ਹੀ ਖੂਬਸੂਰਤ ਤਸਵੀਰਾਂ ਅਹ, ਜਿਹੜੀਆਂ ਤੁਹਾਡੇ ਨਾਲ ਮੈਂ ਅਹ, ਸਾਂਝੀਆਂ ਕਰ ਰਿਹਾ ਜੀ। ਤੇ ਇੱਧਰ ਹਾਂਜੀ ਬਾਈ ਜੀ, ਤੁਸੀਂ ਕਿਸ ਚੀਜ਼ ਦੀ ਦੁਕਾਨ ਲਗਾਉਣ ਜਾ ਰਹੇ ਹੋ ਜੀ ਮੇਲੇ ਦੇ ਵਿੱਚ? ਕਰੋਕਰੀ ਜੀ। ਲੋ ਜੀ, ਇਹ ਕਰੋਕਰੀ ਦੀ ਦੁਕਾਨ ਲਗਾਉਣ ਜਾ ਰਹੇ ਆ ਦੋਸਤੋ। ਤੇ ਇੱਧਰ ਦੇਖੋ ਜੀ, ਤੇ ਆਹ ਦੇਖੋ ਜੀ, ਇੱਧਰ ਬੱਚਿਆਂ ਨੂੰ ਜਹਾਜ਼ ਦੇ ਵਿੱਚ ਤੁਸੀਂ ਆਨੰਦ ਅਗਰ ਲੈਣਾ ਚਾਹੁੰਦੇ ਹੋ, ਬੱਚਿਆਂ ਨੂੰ ਤੁਸੀਂ ਖੁਸ਼ ਕਰਨਾ ਚਾਹੁੰਦੇ ਹੋ, ਤਾਂ ਇਸ ਮੇਲੇ ਦੇ ਵਿੱਚ ਜ਼ਰੂਰ ਆਇਓ ਦੋਸਤੋ। ਤੇ ਬਾਕੀ ਚਲੋ, ਮੈਂ ਹਜੇ ਵੀਰ ਜੀ ਮੈਨੂੰ ਮਿਲੇ ਨਹੀਂ ਹੈਗੇ, ਜਿਹੜੇ ਇੱਥੋਂ ਦੇ ਓਨਰ ਹੈ, ਉਹਨਾਂ ਨਾਲ ਗੱਲਬਾਤ ਕਰਕੇ ਫਿਰ ਮੈਂ ਤੁਹਾਨੂੰ ਦੱਸਦਾ ਕਿ ਇੱਥੋਂ ਦੀ ਐਂਟਰੀ ਕਿੰਨੀ ਹੋਣੀ ਪੈਣ ਉਹ ਹੋਣ ਵਾਲੀ ਹੈ, ਇਸ ਮੇਲੇ ਦੇ ਵਿੱਚ ਐਂਟਰ ਹੋਣ ਦੀ ਫੀਸ ਕਿੰਨੀ ਹੋਣ ਵਾਲੀ ਹੈ, ਉਹ ਵੀ ਤੁਹਾਡੇ ਨਾਲ ਅਹ, ਜਿਹੜੀ ਹੈਗੀ ਹੈ ਜਾਣਕਾਰੀ ਸਾਂਝੀ ਕਰਾਂਗੇ। ਤੇ ਆਹ ਦੇਖੋ ਜੀ, ਤੇ ਇਹਦੇ ਵਿੱਚ ਆ ਕਿਸ਼ਤੀਆਂ ਲੱਗਣੀਆਂ ਜਿਹੜੀਆਂ ਪੈਰਾਂ ਦੇ ਨਾਲ ਚੱਲਦੀਆਂ ਜੀ। ਆਹ ਦੇਖੋ ਜੀ, ਆ ਜਿਹੜੀ ਹੈ ਇਹਦੇ ਵਿੱਚ ਬੋਟਿੰਗ ਦਾ ਨਜ਼ਾਰਾ ਵੀ ਬੱਚੇ ਲੈ ਸਕਦੇ ਆ ਇਸ ਮੇਲੇ ਦੇ ਵਿੱਚ ਆ ਕੇ। ਤੇ ਆਹ ਦੇਖੋ ਜੀ, ਇਹ ਜਿਹੜੀਆਂ ਕਿਸ਼ਤੀਆਂ ਪੈਰਾਂ ਦੇ ਨਾਲ ਚੱਲਣੀਆਂ ਹੈਗੀਆਂ, ਤੇ ਤੁਸੀਂ ਹਰ ਚੀਜ਼ ਦਾ ਆਨੰਦ ਮਾਣ ਸਕਦੇ ਹੋ ਦੋਸਤੋ ਉਰੇ। ਤੇ ਆਹ ਦੇਖੋ ਜੀ, ਆ ਬੱਚਿਆਂ ਲਈ ਹੈ ਜੀ, ਇਹ ਜਿਹੜੀ ਪੈਰਾਂ ਦੇ ਨਾਲ ਬੋਟ ਚੱਲਦੀ ਹੈ ਜੀ। ਤੇ ਆਹ ਦੇਖੋ ਜੀ, ਇੱਧਰ ਆਹ ਹੈਗਾ ਜੀ ਭੂਤ ਬੰਗਲਾ, ਤੇ ਇੱਧਰ ਤੁਸੀਂ ਭੂਤ ਬੰਗਲੇ ਦਾ ਨਜ਼ਾਰਾ ਲੈ ਸਕਦੇ ਹੋ ਦੋਸਤੋ। ਇਹ ਭੂਤ ਬੰਗਲਾ ਹੈ ਜੀ। ਤੇ ਆਹ ਦੇਖੋ ਜੀ, ਇਸ ਮੇਲੇ ਦੇ ਵਿੱਚ ਆ ਕੇ ਤੁਹਾਡੇ ਮਨਪਸੰਦ ਦੀ ਹਰ ਖੇਲ, ਤੁਹਾਡੇ ਮਨਪਸੰਦ ਦਾ ਹਰ ਨਜ਼ਾਰਾ ਤੁਹਾਨੂੰ ਇਸ ਮੇਲੇ ਦੇ ਵਿੱਚ ਮਿਲੂਗਾ ਜੀ। ਤੇ ਆਹ ਦੇਖੋ ਜੀ, ਇੱਕ ਇਹ ਝੂਲਾ ਏ ਇਹ ਜਿਹੜਾ ਉੱਪਰ ਥੱਲੇ ਹੋ ਕੇ ਚੱਲਦਾ ਹੈ ਜੀ। ਇਹ ਮੇਰਾ ਖਿਆਲ ਹੱਥ ਨਾਲ ਚੱਲਣੇ ਵਾਲਾ ਝੂਲਾ ਹੈ ਬੱਚਿਆਂ ਦਾ ਜੀ। ਤੇ ਇਹ ਇਸ ਮੇਲੇ ਦੇ ਵਿੱਚ ਛੋਟੇ ਤੋਂ ਛੋਟਾ ਝੂਲਾ, ਵੱਡਾ ਝੂਲਾ, ਛੋਟੀਆਂ ਕਿਸ਼ਤੀਆਂ, ਵੱਡੀਆਂ ਕਿਸ਼ਤੀਆਂ, ਹਰ ਤਰ੍ਹਾਂ ਦਾ ਯਾਨੀ ਕਿ ਤੁਹਾਨੂੰ ਜਿਹੜਾ ਬੱਚਿਆਂ ਨੂੰ ਆਨੰਦ ਮਾਣਨ ਦਾ ਇਹਦੇ ਵਿੱਚ ਮੌਕਾ ਮਿਲੂਗਾ ਜੀ। ਤੁਸੀਂ ਹਰ ਤਰ੍ਹਾਂ ਦਾ ਆਨੰਦ ਮਾਣ ਸਕਦੇ ਆ। ਇਹ ਸ਼੍ਰੀ ਚਮਕੌਰ ਸਾਹਿਬ ਦਾਣਾ ਮੰਡੀ ਦੇ ਵਿੱਚ ਦੋਸਤੋ ਇਹ ਮੇਲਾ ਹੈ। ਇਸ ਤੋਂ ਪਹਿਲਾਂ ਇਹ ਦੱਸ ਰਹੇ ਆ ਕਿ ਇਹ ਮੇਲਾ ਹੈ ਜਿਹੜਾ ਇਹ ਸਮਰਾਲਾ ਸ਼ਹਿਰ ਦੇ ਵਿੱਚ ਲੱਗਿਆ ਹੋਇਆ ਸੀ, ਕਿ ਇਹ ਉੱਥੋਂ ਨਾਲ ਦੀ ਨਾਲ ਇਹ ਜਿਹੜੇ ਆ ਕਿ ਦੁਕਾਨਾਂ ਇੱਧਰ ਆ ਰਹੀਆਂ। ਤੇ ਅੱਜ ਅੱਜ ਮਤਲਬ ਤੇਈ ਤਰੀਕ, ਅੱਜ ਤੇਈ ਤਰੀਕ ਨੂੰ ਇਹ ਮੇਲਾ ਸ਼ੁਰੂ ਹੋ ਜਾਣਾ ਹੈ, ਤੇ ਇਸ ਤੋਂ ਬਾਅਦ ਇਹ ਸਤਾਰਾਂ ਅਗਸਤ ਤੱਕ ਇਹ ਮੇਲਾ ਇੱਥੇ ਰਹਿਣ ਵਾਲਾ ਹੈ ਜੀ। ਸੋ ਆਪਣੇ ਆਪਣੇ ਕੰਮਾਂ ਕਾਰਾਂ ਚੋਂ ਦੋਸਤੋ ਟਾਈਮ ਨਿਕਾਲ ਕੇ ਇਸ ਮੇਲੇ ਦੀ ਰੌਣਕ ਨੂੰ ਜ਼ਰੂਰ ਵਧਾਇਓ ਜੀ, ਇਸ ਮੇਲੇ 'ਚ ਜ਼ਰੂਰ ਪਹੁੰਚਿਓ। ਤੇ ਇਧਰ ਆ ਵੀਰ ਹੋਣਾ ਦੀ ਅ, ਖਾਣ ਪੀਣ ਦੀ ਦੁਕਾਨ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ ਸਰ, ਇਹ ਕਾਹਦੀ ਦੁਕਾਨ ਲੱਗਣ ਜਾ ਰਹੀ ਹੈ ਜੀ ਮੇਲੇ ਦੇ ਵਿੱਚ?
ਹਾਂਜੀ ਵੀਰ ਜੀ, ਇਹ ਟਿੱਕੀ ਵੀਰ ਜੀ।
ਅੱਛਾ ਜੀ।
ਡੋਸਾ।
ਹਾਂਜੀ।
ਨਿਊਡਲ।
ਹਾਂਜੀ।
ਪਾਓ ਭਾਜੀ।
ਲੋ ਜੀ, ਟਿੱਕੀ, ਡੋਸਾ, ਨਿਊਡਲ, ਪਾਵ ਭਾਜੀ। ਦੋਸਤੋ, ਇੱਥੇ ਬੱਚਿਆਂ ਦੇ ਖਾਣ ਪੀਣ ਦਾ ਵੀ ਪੂਰਾ ਅਹ, ਜਿਹੜਾ ਹੈਗਾ ਜੀ ਪ੍ਰੋਗਰਾਮ ਪ੍ਰਬੰਧ ਆ। ਅੱਛਾ ਬਾਈ ਜੀ, ਇਹ ਬਾਹਰ ਨਾਲੋਂ ਇਹ ਜਿਹੜਾ ਇਹਨਾਂ ਚੀਜ਼ਾਂ ਦਾ ਖਾਣ ਪੀਣ ਦਾ ਰੇਟ ਆ, ਬਾਹਰ ਨਾਲੋਂ ਕੋਈ ਜ਼ਿਆਦਾ ਤਾਂ ਨਹੀਂ ਹੋਊਗਾ? ਉਹੀ ਰੇਟ ਹੋਊਗਾ ਜੀ?
ਵੀਰ ਜੀ, ਉਹ ਨਾ ਸਾਡਾ ਮਾਲਕ ਜਿਹੜਾ ਨਾ ਉਹਨੇ ਗਿਆ ਵਾ।
ਹਾਂਜੀ। ਅੱਛਾ ਅੱਛਾ, ਠੀਕ ਹੈ, ਠੀਕ ਹੈ, ਓਕੇ ਸਰ, ਓਕੇ ਜੀ, ਓਕੇ ਓਕੇ।
ਬਾਕੀ ਨਾਲ ਦਾ ਅਸੀਂ ਲੇਬਰ ਤੇ ਬੰਦੇ ਚਲੋ।
ਓਕੇ ਜੀ, ਰੇਟ ਕਹਿੰਦੇ ਜਾਇਜ਼ ਹੀ ਹੋਊਗਾ ਵੀ ਉਹੀ ਰੇਟ ਹੋਊਗਾ ਜਿਹੜਾ ਰੇਟ ਹੈਗਾ ਜੀ। ਤੇ ਇੱਧਰ ਆ ਆਈਸਕ੍ਰੀਮ, ਆਈਸਕ੍ਰੀਮ ਵੀ ਤੁਹਾਨੂੰ ਇੱਥੇ ਮਿਲੂਗੀ। ਬਾਕੀ ਦੋਸਤੋ ਹਜੇ ਇੱਥੇ ਦੁਕਾਨਾਂ ਲੱਗ ਰਹੀਆਂ ਹੈ। ਤੇ ਇੱਧਰ ਆ ਦੇਖੋ ਜੀ, ਬੱਚਿਆਂ ਲਈ ਸਪੀਡ ਪੌਪਕੌਰਨ ਇਹ ਵੀ ਤੁਹਾਨੂੰ ਮਿਲਣਗੇ। ਤੇ ਆਹ ਦੇਖੋ ਜੀ, ਗੋਲਾ ਵੀ ਮਿਲੂਗਾ ਦੋਸਤੋ ਇੱਥੇ, ਹਰ ਚੀਜ਼ ਤੁਹਾਨੂੰ ਮੇਲੇ ਦੇ ਵਿੱਚ ਮਿਲੂਗੀ ਜੀ। ਤੇ ਦੇਖੋ ਆ ਚੰਡੋਲਾ ਵਾਲਾ ਤਾਂ ਕਮਾਲ ਹੋ ਗਿਆ ਜੀ, ਕਿਉਂਕਿ ਇਹ ਪੰਜਾਬ ਦੇ ਵਿੱਚ ਇਹ ਚੰਡੋਲ ਦੇਖਣ ਨੂੰ ਨਹੀਂ ਮਿਲਦੇ ਸੀ, ਲੇਕਿਨ ਤੁਸੀਂ ਇਸ ਜਗ੍ਹਾ ਆ ਕੇ, ਇਸ ਮੇਲੇ ਦੇ ਵਿੱਚ ਆ ਕੇ ਤੁਸੀਂ ਚੰਡੋਲਾਂ ਦਾ ਵੀ ਅ, ਜਿਹੜਾ ਤੁਹਾਡਾ ਅਧੂਰਾ ਇਹ ਜਿਹੜਾ ਇੱਕ ਹੈਗਾ ਅਹਿਸਾਸ, ਇਹਦਾ ਨਜ਼ਾਰਾ ਜਿਹੜਾ ਤੁਹਾਡਾ ਰਹਿੰਦਾ ਏ ਮੇਲਿਆਂ ਦੇ ਵਿੱਚ ਰਹਿ ਜਾਂਦਾ ਏ, ਉਹ ਤੁਹਾਡਾ ਇੱਥੇ ਆ ਕੇ ਚਾਅ ਪੂਰਾ ਹੋ ਜਾਊਗਾ। ਚੰਡੋਲਾਂ ਦਾ ਵੀ ਚਾਅ ਤੁਹਾਨੂੰ ਇੱਥੇ ਆ ਕੇ ਪੂਰਾ ਕਰਨ ਦਾ ਮੌਕਾ ਮਿਲੂਗਾ ਜੀ। ਤੇ ਕਿਸ਼ਤੀਆਂ ਵੀ ਹੈਗੀਆਂ। ਤੇ ਦੇਖੋ ਬਹੁਤ ਹੀ ਖੂਬਸੂਰਤ ਇਹ ਜਿਹੜਾ ਮੇਲਾ ਲੱਗਣ ਜਾ ਰਿਹਾ ਜੀ। ਸੋ ਦੇਖੋ, ਸੋ ਇਸ ਬਲੌਗ ਨੂੰ ਦੋਸਤੋ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ ਨਾਲ ਦੀ ਨਾਲ, ਤਾਂ ਜੋ ਅ, ਜਿੰਨੇ ਵੀ ਅ, ਸਾਡੇ ਅ, ਸੱਜਣ ਹੈਗੇ ਆ, ਸਾਡੇ ਪਿੰਡਾਂ ਦੇ ਬੱਚੇ ਆ, ਸਾਡੇ ਪਿੰਡਾਂ ਦੇ ਜਿੰਨੇ ਵੀ ਵਸਨੀਕ ਹੈਗੇ ਆ, ਇਹ ਵੀਡੀਓ ਉਹਨਾਂ ਤੱਕ ਪਹੁੰਚ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਚਮਕੌਰ ਸਾਹਿਬ ਦੇ ਅੰਦਰ ਕੋਈ ਬਹੁਤ ਵੱਡਾ ਮੇਲਾ ਲੱਗਣ ਜਾ ਰਿਹਾ, ਤਾਂ ਉਹ ਵੀ ਇਸ ਮੇਲੇ ਦਾ ਆਨੰਦ ਮਾਣ ਸਕਣ ਜੀ, ਇਸ ਮੇਲੇ ਦੀ ਰੌਣਕ ਨੂੰ ਵਧਾ ਸਕਣ, ਇਸ ਮੇਲੇ ਦੇ ਵਿੱਚ ਆ ਸਕਣ। ਸੋ ਦੇਖੋ ਜੀ, ਮੇਲਾ ਬਹੁਤ ਖੂਬਸੂਰਤ ਹੋਣ ਵਾਲਾ ਜੀ। ਤੇ ਆ ਜਹਾਜ਼ ਵਾਲਾ ਇਹਨਾਂ ਨੇ ਕਮਾਲ ਕਰਿਆ ਹੋਇਆ ਜੀ, ਕਹਿੰਦੇ ਵੀ ਜਿਹੜੀ ਐਂਟਰੀ ਆ ਤੁਸੀਂ ਜਹਾਜ਼ ਦੇ ਵਿੱਚੋਂ ਤੁਹਾਡੀ ਜਿਹੜੀ ਐਂਟਰੀ ਹੋਣੀ ਆ। ਤੇ ਬਾਕੀ ਚਾਰੇ ਪਾਸੇ ਇਹਨਾਂ ਨੇ ਇੱਕ ਅਹ, ਜਿਹੜੀ ਹੈਗੀ ਆ ਟੀਨਾਂ ਦੀ ਬਾਉਂਡਰੀ ਕੀਤੀ ਹੋਈ ਹੈ ਜੀ, ਤਾਂ ਜੋ ਕਿ ਕੋਈ ਹੋਰ ਬਿਨਾਂ ਟਿਕਟ ਤੋਂ ਬੰਦਾ ਅੰਦਰ ਨਾ ਆ ਸਕੇ ਤੇ ਟਿਕਟ ਲੈ ਕੇ ਹੀ ਅੰਦਰ ਜਾਣ ਦਿੱਤਾ ਜਾਏਗਾ। ਤੇ ਬਾਕੀ ਟਿਕਟ ਦਾ ਕੀ ਰੇਟ ਆ ਉਹ ਸ਼ਾਮ ਨੂੰ ਪਤਾ ਲੱਗੇਗਾ। ਇਹਨਾਂ ਦਾ ਜਿਹੜਾ ਮੇਨ ਓਨਰ ਉਹ ਇੱਥੇ ਨਹੀਂ ਹੈਗਾ, ਬਾਕੀ ਕੋਈ ਨਹੀਂ ਦੱਸਣਾ ਚਾਹੁੰਦਾ ਕਿ ਟਿਕਟ ਕਿੰਨੀ ਹੈ ਇੱਥੇ, ਤੇ ਉਹ ਤੁਹਾਨੂੰ ਇੱਥੇ ਆ ਕੇ ਹੀ ਪਤਾ ਲੱਗੂਗਾ ਜੀ। ਤੇ ਆ ਲਓ ਜੀ ਦੋਸਤੋ, ਇਸ ਦੇ ਨਾਲ ਹੀ ਆਪਾਂ ਵੀਡੀਓ ਨੂੰ ਕਰਦੇ ਹਾਂ ਸਮਾਪਤ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਜੀ ਕਿ ਕਿਆ ਇਹ ਮੇਲਾ ਅ, ਤੁਸੀਂ ਦੇਖਣਾ ਚਾਹੋਗੇ, ਕਿ ਲੋਕਾਂ ਨੂੰ ਇੱਥੇ ਆਉਣਾ ਚਾਹੀਦਾ ਇਹ ਮੇਲੇ ਦੇ ਵਿੱਚ। ਤੇ ਤੁਸੀਂ ਵੀ ਆਓ ਤੇ ਆਨੰਦ ਮਾਣੋ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਦਿਓ ਦੋਸਤੋ। ਸੋ ਧੰਨਵਾਦ ਜੀ।